ਬੂਹਾ ਢੋਹ ਕੇ ਅੰਦਰ ਵੜੀ ਆਂ, ਵੜੀ ਆਂ ਤੇ ਮੇਰੇ ਮਗਰੇ ਹੀ ਉਹ ਬੂਹਾ ਮਾੜਾ ਜਿਹਾ, ਮੈਂ ਇੱਥੇ ਰਸੋਈ 'ਚ ਸੀਗੀ, ਇੱਥੋਂ ਤਿੰਨ ਜਣੇ ਸੀ, ਦੋ ਮੈਂ ਦੇਖੇ ਤੇ ਇੱਕ ਨਹੀਂ ਦੇਖਿਆ। ਉਹ ਮੈਨੂੰ ਧੂਹ ਕੇ ਇੱਧਰ ਲੈ ਗਏ, ਅੰਦਰ ਲੈ ਗਏ ਆ ਤੇ ਉੱਥੇ ਮੈਨੂੰ ਸਾਰੇ ਮੇਰੇ ਸਰੀਰ ਵੀ ਆਹ ਦੇਖੋ ਸੱਟਾਂ ਲੱਗੀਆਂ ਹੋਈਆਂ। ਕੁੱਟ ਮਾਰ ਕੇ ਤੇ ਮੈਨੂੰ ਉੱਥੇ ਬੰਨ੍ਹ ਦਿੱਤਾ, ਬੰਨ੍ਹ ਦਿੱਤਾ ਤੇ ਬੰਨ੍ਹ ਬੁੰਨ ਕੇ ਸਾਰਾ ਹੀ ਤੇ ਸਾਰੇ ਉਹਨਾਂ ਨੇ ਤਲਾਸ਼ੀ ਕੀਤੀ। ਮੈਂ ਕਿਹਾ ਚਾਬੀ ਵੀ ਮੇਰੇ ਕੋਲ ਲੈ ਲਓ ਤੁਸੀਂ, ਵੀ ਮੈਨੂੰ ਮਾਰੋ ਨਾ ਤੁਸੀਂ। ਉਹ ਨਹੀਂ ਹਟੇ। ਉਹ ਇੱਕ ਮੁੰਡਾ ਮੇਰੇ ਕੋਲ ਬੈਠਾ ਰਿਹਾ, ਦੋ ਜਣੇ, ਇੱਕ ਦੇਖਿਆ ਤੇ ਦੂਜਾ ਨਹੀਂ ਮੈਂ ਦੇਖਿਆ। ਤਿੰਨ ਜਣੇ ਸੀਗੇ। ਪੋਚਵੀਆਂ ਜਿਹੀਆਂ ਕੱਪੜਾ, ਵਾਹਵਾ ਲੰਮੇ ਲੰਮੇ ਜਵਾਨ ਆ, ਪੱਕੇ ਰੰਗ ਦੇ।
ਅੱਛਾ।
ਤੇ ਮੈਂ ਕਿਹਾ ਵੀ ਜੋ ਤੁਸੀਂ ਲੈਣਾ ਵੀਰਾ ਲੈ ਲਓ, ਮੇਰੇ ਬੱਚਿਆਂ ਵਰਗੇ ਤੁਸੀਂ ਆ, ਵੀ ਮੈਨੂੰ ਮਾਰੋ ਨਾ ਤੁਸੀਂ। ਪਰ ਉਹਨਾਂ ਨੇ ਆਪਣਾ ਜ਼ੋਰ ਪੂਰਾ ਲਾਇਆ। ਬੱਚੇ ਆਹ ਵੱਡੀ ਲੜਕੀ ਆਪਣੀ, ਇਹ ਬਾਹਰ ਰਹਿੰਦੇ ਆ, ਛੋਟੀ ਵੀ ਬਾਹਰ ਆ, ਮੁੰਡਾ ਵੀ ਬਾਹਰ ਆ।
ਅੱਛਾ।
ਕਾਕਾ।
ਠੀਕ
ਮੈਂ ਇਕੱਲੀ ਸੀ, ਇੱਥੋਂ ਰਸੋਈ ਚੋਂ ਮੈਨੂੰ ਧੂਹ ਕੇ ਲੈ ਗਏ, ਇੱਧਰ ਦੇ ਅੰਦਰ ਮੈਨੂੰ ਬੰਨ੍ਹ ਦਿੱਤਾ। ਇੱਕ ਚੁੰਨੀ ਸੀ, ਇੱਕ ਝੱਗਾ ਜਿਹਾ ਸੀ, ਇੱਕ ਸਲਵਾਰ। ਉਹਨਾਂ ਮੇਰੀਆਂ ਬਾਹਾਂ ਬੰਨ੍ਹਤੀਆਂ, ਹੱਥ ਬੰਨ੍ਹ ਦਿੱਤੇ ਐਸ ਪਟਕੇ ਦੇ ਨਾਲ। ਇਹ ਬੰਨ੍ਹ ਕੇ ਤੇ ਮੈਨੂੰ ਕੁੱਟਿਆ ਬਹੁਤ। ਮੇਰੇ ਆਹ ਦੇਖੋ ਨੀਲ ਕਿੱਦਾਂ ਪਏ ਹੋਏ ਆ। ਮੈਂ ਬਥੇਰੀਆਂ ਮਿੰਨਤਾਂ ਕੀਤੀਆਂ ਵੀ ਜੋ ਲੈਣਾ ਤੁਸੀਂ ਲੈ ਲਓ, ਮੈਨੂੰ ਮਾਰੋ ਨਾ, ਪਰ ਉਹ ਨਹੀਂ ਹਟੇ।